ਨੇਚਰ ਪਾਰਕ ਦੇ ਵਿੱਚ ਬਹੁਤ ਹੀ ਮਤਲਬ ਜਿਹੜੀ ਭਿਆਨਕ ਅੱਗ ਹੈਗੀ ਆ, ਉਹ ਲੱਗੀ ਆ। ਮਤਲਬ ਐਜੂਕੇਸ਼ਨ ਬੋਰਡ ਦੀ ਬੈਕ ਸਾਈਡ ਤੇ, ਅੰਬ ਸਾਹਿਬ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਵੀ ਆਪਾਂ ਕਹਿ ਸਕਦੇ ਹਾਂ। ਸੋ ਮੈਂ ਇੱਥੇ ਆ ਕੇ ਪਹੁੰਚ ਕੇ ਦੇਖਿਆ ਤਾਂ ਹੁਣ ਤਾਂ ਬਟ ਕਾਫੀ ਕੰਟਰੋਲ ਦੇ ਵਿੱਚ ਹੈਗੀ ਆ। ਸ਼ਰਾਰਤੀ ਅਨਸਰ ਨੇ ਜਿਹੜੀ ਸ਼ਰਾਰਤ ਕੀਤੀ ਆ, ਸੋ ਬਟ ਕਾਫੀ ਅੰਡਰ ਕੰਟਰੋਲ ਹੈ ਤੇ ਮੇਰਾ ਖਿਆਲ ਆ ਵੀ ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ ਇਹਦੇ ਹੋਰ ਚੰਗੀ ਤਰ੍ਹਾਂ ਇਹਦਾ ਕੰਟਰੋਲ ਆ ਕੀਤਾ ਜਾਊਗਾ।
ਮਾੜੀ ਘਟਨਾ ਵਾਪਰੀ ਆ। ਇਹ ਕਿਸੇ ਨੇ ਸ਼ਰਾਰਤ ਕੀਤੀ ਆ ਜਾਣਬੁੱਝ ਕੇ, ਕਿਸੇ ਨੇ ਨਸ਼ਾ, ਕਿਉਂਕਿ ਇੱਥੇ ਜੋ ਦੱਸ ਰਹੇ ਲੋਕੀ ਵੀ ਇੱਥੇ ਨਸ਼ਈ ਜਿਹੜਾ ਨਸ਼ਾ ਕਰਨ ਵਾਲੇ ਲੜਕੇ ਕਈ ਇੱਥੇ ਆਣ ਕੇ ਬੈਠਦੇ ਬੂਠਦੇ ਸਨ। ਉਹਨਾਂ ਨੇ ਜਾਂ ਤੇ ਕੋਈ ਸਿਗਰਟ ਸੁਗਰਟ ਪੀਤੀ ਆ ਜਾਂ ਕੋਈ ਸਿਗਰਟਾਂ ਬੀੜੀਆਂ ਪੀਂਦੇ ਨੇ ਜਿਹੜੇ ਬੱਚੇ, ਜਾਂ ਉਹਨਾਂ ਨੇ ਕੋਈ ਹੋਰ ਕੀਤਾ, ਉਹਨਾਂ ਨੇ ਜੇ ਸ਼ਰਾਰਤ ਗਿਆ। ਇੱਥੋਂ ਫੋਨ ਗਏ ਨੇ, ਅਸੀਂ ਫਾਇਰ ਬ੍ਰਿਗੇਡ ਭੇਜੀ ਆ, 10-15 ਮਿੰਟ 'ਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ ਸਨ। ਅੱਗ ਤੇ ਕਾਬੂ ਜਿਹੜਾ ਵਾ ਪਾਇਆ ਜਾ ਰਿਹਾ।
ਫੋਨ ਆਇਆ, ਲੋਕ ਮੇਰੇ ਜਿਹੜੇ ਇਲਾਕੇ ਦੇ ਵਾਸੀ ਉਹ ਸੈਰ ਕਰ ਰਹੇ ਸੀ ਇੱਥੇ, ਉਹਨਾਂ ਦਾ ਮੈਨੂੰ ਫੋਨ ਆਇਆ। ਮੈਂ ਇਮੀਡੀਏਟ ਮੈਡਮ ਐਮਸੀ ਵੀ, ਅਸੀਂ ਦਵਾ ਦਵ ਇੱਥੇ ਮੌਕੇ ਤੇ ਪਹੁੰਚੇ ਤਾਂ ਫਾਇਰ ਬ੍ਰਿਗੇਡ 15 ਮਿੰਟ 'ਚ ਫਾਇਰ ਬ੍ਰਿਗੇਡ ਆ ਗਈ ਸੀਗੀ। ਪਰ ਜਿਹੜੀ ਅੱਗ ਲੱਗੀ ਉਹ ਬਹੁਤ ਭਿਆਨਕ ਲੱਗੀ ਆ, ਕਿਉਂਕਿ ਇੱਕ ਪਾਰਕ ਨੇਚਰ ਪਾਰਕ ਆ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਹੈ, ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਐਕਚੁਅਲੀ ਮੈਨੂੰ ਤਾਂ ਹੁਣੇ ਹੁਣੇ ਸਾਡੇ ਇੰਦਰਜੀਤ ਸਿੰਘ ਢਿੱਲੋਂ, ਜਿਹਨਾਂ ਦੇ ਵਾਈਫ ਤੋਂ ਕੌਂਸਲਰ ਨੇ, ਖੜ੍ਹੇ ਨੇ ਨਾਲ, ਮੈਨੂੰ ਉਹਨਾਂ ਦੀ ਕਾਲ ਆਈ ਸੀਗੀ ਕਿ ਆਪਣੇ ਨੇਚਰ ਪਾਰਕ ਦੇ ਵਿੱਚ ਬਹੁਤ ਹੀ ਮਤਲਬ ਜਿਹੜੀ ਭਿਆਨਕ ਅੱਗ ਹੈਗੀ ਆ, ਉਹ ਲੱਗੀ ਆ। ਮਤਲਬ ਐਜੂਕੇਸ਼ਨ ਬੋਰਡ ਦੀ ਬੈਕ ਸਾਈਡ ਤੇ, ਅੰਬ ਸਾਹਿਬ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਵੀ ਆਪਾਂ ਕਹਿ ਸਕਦੇ ਹਾਂ। ਸੋ ਮੈਂ ਇੱਥੇ ਆ ਕੇ ਪਹੁੰਚ ਕੇ ਦੇਖਿਆ ਤਾਂ ਹੁਣ ਤਾਂ ਬਟ ਕਾਫੀ ਕੰਟਰੋਲ ਦੇ ਵਿੱਚ ਹੈਗੀ ਆ। ਸਾਡੇ ਮਤਲਬ ਕਾਰਪੋਰੇਸ਼ਨ ਦੇ ਪ੍ਰਸ਼ਾਸਨ ਦੇ ਬੰਦੇ ਹੈਗੇ ਆ, ਮਤਲਬ ਐਕਸੀਅਨ ਨੇ, ਐਸਡੀਓ ਨੇ, ਕਮਿਸ਼ਨਰ ਸਾਹਿਬ ਵੀ 2-4 ਮਿੰਟ 'ਚ ਪਹੁੰਚਣ ਵਾਲੇ ਨੇ। ਤੇ ਸੋ ਐਕਚੁਅਲੀ ਗੱਲ ਕੀ ਹੈ ਕਿ ਇੱਥੇ ਗਰੀਨਰੀ ਬਹੁਤ ਜ਼ਿਆਦਾ ਹੈਗੀ ਆ, ਬਹੁਤ ਵੱਡੇ ਵੱਡੇ ਪੇੜ ਹੈਗੇ ਆ। ਉਹ ਜਿਹੜੇ ਪੱਤੇ ਸੀ ਉਹ ਬਹੁਤ ਜ਼ਿਆਦਾ ਇੱਥੇ ਹੈਗੇ ਸੀ, ਜਿਹੜੇ ਸੁੱਕੇ ਪੱਤੇ ਸੀਗੇ। ਤੇ ਕਿਸੇ ਮੈਂ ਤਾਂ ਸਮਝਦਾ ਕਿ ਸ਼ਰਾਰਤੀ ਅਨਸਰ ਨੇ ਜਿਹੜੀ ਸ਼ਰਾਰਤ ਕੀਤੀ ਆ। ਸੋ ਬਟ ਕਾਫੀ ਅੰਡਰ ਕੰਟਰੋਲ ਹੈ ਤੇ ਮੇਰਾ ਖਿਆਲ ਆ ਵੀ ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ ਇਹਦੇ ਹੋਰ ਚੰਗੀ ਤਰ੍ਹਾਂ ਇਹਦਾ ਕੰਟਰੋਲ ਆ ਕੀਤਾ ਜਾਊਗਾ।
ਨਹੀਂ ਤਾਂ ਇਹਦੇ ਨਾਲ ਵੱਡੇ ਵੱਡੇ ਦਰਖਤਾਂ ਨੂੰ ਵੀ ਨੁਕਸਾਨ ਹੋਇਆ।
ਬਿਲਕੁਲ ਜੀ, ਬਿਲਕੁਲ। ਦੇਖੋ, ਜਿਹੜੇ ਬਹੁਤ ਹੀ ਮਤਲਬ ਆਪਾਂ ਇਤਿਹਾਸਕ ਪੇੜ ਕਹਿ ਸਕਦੇ ਹਾਂ ਕਿ ਜਿਨ੍ਹਾਂ ਦੀ ਹਿਸਟਰੀ ਬਹੁਤ ਲੰਬੀ ਚੌੜੀ ਹੈਗੀ ਆ। ਸੋ ਮੋਹਾਲੀ ਤਾਂ ਬਾਅਦ ਚ ਬਣਿਆ, ਪਰ ਇਹ ਪੇੜ ਉਸ ਤੋਂ ਵੀ ਪਹਿਲਾਂ ਦੇ ਹੈਗੇ ਨੇ। ਤਾਂ ਦੁੱਖ ਵਾਲੀ ਗੱਲ ਵੀ ਆ ਕਿ ਉਹ ਮੇਰੇ ਸਾਹਮਣੇ ਉਹਨਾਂ ਨੂੰ ਸੇਕ ਲੱਗ ਰਿਹਾ ਔਰ ਸੜ ਰਹੇ ਆ, ਉਹਨਾਂ ਜਿਹੜੇ ਹੈਗੇ ਆ ਮਤਲਬ ਪੱਤੇ ਨੀਚੇ ਗਿਰ ਰਹੇ ਨੇ। ਸੋ ਮਤਲਬ ਨੁਕਸਾਨ ਹੋਇਆ ਜੀ, ਉਸ ਚੀਜ਼ ਦਾ ਵੀ ਹੋਇਆ। ਲੱਕੀਲੀ ਮਤਲਬ ਇਹ ਹੋ ਗਿਆ ਕਿ ਮਤਲਬ ਦਿਨ 'ਚ ਸੀਗਾ, ਅਜੇ ਕੋਈ ਲੇਟ ਨਾਈਟ ਨਹੀਂ ਸੀਗਾ, ਨਹੀਂ ਤਾਂ ਕੋਈ ਨੁਕਸਾਨ ਵੱਡਾ ਹੋ ਸਕਦਾ ਸੀ। ਬਟ ਟਾਈਮ ਸੀਗਾ, ਦਿਖਦਾ ਸੀਗਾ, ਹਨੇਰਾ ਨਹੀਂ ਸੀ ਹੋਇਆ ਤੇ ਉਹ ਸਾਰਾ ਕੋਈ ਅੰਡਰ ਕੰਟਰੋਲ ਆ। ਕੋਈ ਨੁਕਸਾਨ ਮਤਲਬ ਕੋਈ ਬੱਚੇ ਦਾ, ਕੋਈ ਲੇਡੀ ਦਾ ਕੋਈ ਨੁਕਸਾਨ ਨਹੀਂ ਹੋਇਆ।
ਦੇਖੋ, ਬੜੀ ਮਾੜੀ ਘਟਨਾ ਵਾਪਰੀ ਆ। ਇਹ ਕਿਸੇ ਨੇ ਸ਼ਰਾਰਤ ਕੀਤੀ ਹੈ ਜਾਣਬੁੱਝ ਕੇ, ਕਿਸੇ ਨੇ ਨਸ਼ਾ, ਕਿਉਂਕਿ ਇੱਥੇ ਜੋ ਦੱਸ ਰਹੇ ਲੋਕੀ ਵੀ ਇੱਥੇ ਨਸ਼ਈ ਜਿਹੜਾ ਨਸ਼ਾ ਕਰਨ ਵਾਲੇ ਲੜਕੇ ਕਈ ਇੱਥੇ ਆਣ ਕੇ ਬੈਠਦੇ ਬੂਠਦੇ ਸਨ, ਉਹਨਾਂ ਨੇ ਜਾਂ ਤੇ ਕੋਈ ਸਿਗਰਟ ਸੁਗਰਟ ਪੀਤੀ ਆ ਜਾਂ ਕੋਈ ਸਿਗਰਟਾਂ ਬੀੜੀਆਂ ਪੀਂਦੇ ਨੇ ਜਿਹੜੇ ਬੱਚੇ, ਜਾਂ ਉਹਨਾਂ ਨੇ ਕੋਈ ਹੋਰ ਕੀਤਾ, ਉਹਨਾਂ ਨੇ ਜੇ ਸ਼ਰਾਰਤ ਕੀਤੀ ਆ ਦੁਪਹਿਰ ਨੂੰ, ਔਰ ਉਹ ਬੜੀ ਮਾੜੀ ਘਟਨਾ, ਉਹਨਾਂ ਦਰਖਤਾਂ ਨੂੰ ਵੀ ਅਸਰ ਪਿਆ ਵਾ। ਪਰ ਮੈਂ ਉਸੇ ਵੇਲੇ ਅਸੀਂ ਜਦੋਂ ਪਤਾ ਲੱਗਾ, ਮੈਨੂੰ ਮੈਸੇਜ ਗਿਆ, ਇੱਥੋਂ ਫੋਨ ਗਏ ਨੇ, ਅਸੀਂ ਫਾਇਰ ਬ੍ਰਿਗੇਡ ਭੇਜੀ ਹੈ। 10-15 ਮਿੰਟ 'ਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ ਸਨ। ਅੱਗ ਤੇ ਕਾਬੂ ਜਿਹੜਾ ਵਾ ਪਾਇਆ ਜਾ ਰਿਹਾ ਥੋੜ੍ਹੇ ਦੇਰ ਦੇ ਵਿੱਚ, ਕਿਉਂਕਿ ਲੱਕੜ ਸੁੱਕੀ ਸੀ, ਨਾਲ ਪੱਤੇ ਸੁੱਕੇ ਸਨ, ਉਹਦੇ ਕਰਕੇ ਅੱਗ ਯਕਦਮ ਜਿਹੜੀ ਆ ਉਹ ਫੈਲ ਗਈ ਆ। ਪਰ ਕਿਉਂਕਿ ਬਹੁਤ ਕੌਂਸਲਰ ਸਾਹਿਬਾਨ ਵੀ, ਮੈਡਮ ਢਿੱਲੋਂ ਸਾਹਿਬ ਆਪਣਾ ਆਏ ਹੋਏ ਨੇ ਇਸ ਇਲਾਕੇ ਦੇ ਨਾਲ, ਮੈਡਮ ਵੀ ਆਏ ਹੋਏ ਨੇ, ਸਾਰੇ ਸਾਥੀ ਨੇ, ਸਾਰੇ ਧਰਮ ਸਿੰਘ ਜੀ ਖੜ੍ਹੇ ਨੇ, ਪੁਲਿਸ ਡਿਪਾਰਟਮੈਂਟ ਵੀ ਆ ਗਿਆ ਵਾ, ਸਾਰੇ ਮਹਿਕਮੇ, ਫਾਇਰ ਬ੍ਰਿਗੇਡ ਵੀ ਆ ਗਿਆ, ਉਹਦੇ 'ਤੇ ਕਾਬੂ ਪਾਇਆ ਜਾ ਰਿਹਾ। ਪਰ ਘਟਨਾ ਬਹੁਤ ਮਾੜੀ ਆ, ਜਿਸ ਨੇ ਵੀ ਕੀਤੀ ਹੈ ਇਨਸਾਨੀਅਤ ਤੋਂ ਗਿਰੀ ਹਰਕਤ ਆ, ਕਿਉਂਕਿ ਇਹ ਇੱਥੋਂ ਆਕਸੀਜਨ ਲੈਂਦਾ ਹਰ ਆਦਮੀ, ਔਰ ਜਿਹੜੇ ਨਾਲ ਦਰਖਤਾਂ ਦੇ ਵਿੱਚ ਇੰਨੀ ਵਧੀਆ ਇਹ ਨੇਚਰ ਪਾਰਕ, ਜਿਹਦਾ ਨਾਂ ਹੀ ਨੇਚਰ ਆ, ਉਸ ਨੇਚਰ ਤੇ ਖਲਲ ਪਾਉਣ ਦੀ ਜਿਹਨੇ ਵੀ ਕੋਸ਼ਿਸ਼ ਕੀਤੀ ਹੈ, ਮੈਂ ਸਮਝਦਾ ਉਹਦੀ ਜਿੰਨੀ ਨਿੰਦਾ ਕੀਤੀ ਜਾਵੇ ਘੱਟ ਆ। ਪਰ ਕਿਉਂਕਿ ਇਹਦੇ ਮੈਂ ਅਸੀਂ ਅਧਿਕਾਰੀਆਂ ਨੂੰ ਮੈਂ ਕਹਾਂਗਾ ਵੀ ਇਹਦੀ ਜਿਹੜੀ ਕੋਈ ਲਾਪਰਵਾਹੀ ਜੇ ਕੋਈ ਹੋਈ ਹੈ, ਜਾਂਚ ਵੀ ਕੀਤੀ ਜਾਵੇ ਇਹਦੇ ਜੇ ਸਾਰਾ ਇਹਦਾ ਸਿਸਟਮ ਜਿਹੜਾ। ਪਰ ਜੋ ਹੁਣ ਹੋਇਆ, ਪਹਿਲਾਂ ਇੱਥੇ ਕੰਟਰੋਲ ਕਰਨ ਤੇ ਪਾਣੀ, ਫਾਇਰ ਬ੍ਰਿਗੇਡ ਗੱਡੀਆਂ ਹੋਰ ਮੰਗਾਈਆਂ ਨੇ, ਕਿਉਂਕਿ ਦੂਜੇ ਬੰਨੇ ਵੀ ਇੱਕ ਅੱਗ ਲੱਗੀ ਹੋਈ ਆ, ਉਹ ਗੱਡੀਆਂ ਕੁਝ ਉਧਰ ਨੇ। ਪਰ ਕੋਸ਼ਿਸ਼ ਆ ਵੀ ਜਲਦੀ ਤੋਂ ਜਲਦੀ ਇੱਥੇ, ਕਿਉਂਕਿ ਸਾਰੀ ਸੁੱਕੀ ਲੱਕੜ ਆ, ਉੱਤੇ ਦਰਖਤ ਵੀ ਤੋਂ ਟੈਂਪਰੇਚਰ ਬਹੁਤ ਹੈਗਾ ਵਾ, ਉਹਦੇ ਕਰਕੇ ਥੋੜ੍ਹਾ ਜਿਹਾ ਦਿੱਕਤ ਆ ਰਹੀ ਹੈ। ਤੇ ਮੈਂ ਕੌਂਸਲਰ ਮੈਡਮ ਦਾ ਵੀ ਧੰਨਵਾਦੀ ਹਾਂ, ਸਾਰੇ ਡਿਪਾਰਟਮੈਂਟ ਵਿੱਚ ਜਿਹੜਾ ਆਇਆ ਹੋਇਆ, ਸਾਰੇ ਆਪ ਮੌਕੇ ਤੇ ਪਹੁੰਚੇ ਨੇ, ਸਾਰੇ ਇਸ ਮੈਂ ਦੇਖ ਰਹੇ ਨੇ।
ਸਰ, ਮੈਨੂੰ ਜੀ ਫੋਨ ਆਇਆ, ਲੋਕ ਮੇਰੇ ਜਿਹੜੇ ਇਲਾਕੇ ਦੇ ਵਾਸੀ ਉਹ ਸੈਰ ਕਰ ਰਹੇ ਸੀ ਇੱਥੇ, ਉਹਨਾਂ ਦਾ ਮੈਨੂੰ ਫੋਨ ਆਇਆ। ਮੈਂ ਇਮੀਡੀਏਟ ਮੈਡਮ ਐਮਸੀ ਵੀ, ਅਸੀਂ ਦਵਾ ਦਵ ਇੱਥੇ ਮੌਕੇ 'ਤੇ ਪਹੁੰਚੇ। ਜਦੋਂ ਪਹੁੰਚੇ ਤਾਂ ਫਾਇਰ ਬ੍ਰਿਗੇਡ 15 ਮਿੰਟ 'ਚ ਫਾਇਰ ਬ੍ਰਿਗੇਡ ਆ ਗਈ ਸੀਗੀ। ਪਰ ਜਿਹੜੀ ਅੱਗ ਲੱਗੀ ਉਹ ਬਹੁਤ ਭਿਆਨਕ ਲੱਗੀ ਆ, ਕਿਉਂਕਿ ਇੱਕ ਪਾਰਕ ਨੇਚਰ ਪਾਰਕ ਆ, ਜਿਹੜੇ ਇੱਥੇ ਪੇੜ ਕਈ ਸਾਲਾਂ ਦੇ ਡਿਵੈਲਪ ਹੋਣ ਨੂੰ ਟਾਈਮ ਲੱਗਿਆ, ਅੱਜ ਉਹ ਇੱਦਾਂ ਬਹੁਤ ਬੁਰੀ ਤਰ੍ਹਾਂ ਜਲੇ ਨੇ। ਇੱਕ ਇਹ ਆ ਕਿ ਇੱਥੇ ਜਿਹੜੇ ਸੁੱਕੇ ਪੱਤਿਆਂ ਦੇ ਢੇਰ ਲਾਏ ਹੋਏ ਨੇ, ਇੱਕ ਇਹ ਇੱਥੇ ਨਹੀਂ ਲੱਗਣੇ ਚਾਹੀਦੇ, ਇਹ ਕਿਤੇ ਬਾਹਰਲੀ ਸਾਈਡ 'ਤੇ ਲਾਣੇ ਚਾਹੀਦੇ। ਅਗਰ ਪਾਰਕ ਦੇ ਵਿੱਚ ਕੋਈ ਸੈਰ ਕਰਦਾ, ਹੁਣ ਪੇੜਾਂ ਦੀ ਹਾਈਟ ਤੱਕ ਅੱਗ ਲੱਗੀ, ਉਹ ਅੱਗ ਲੱਗਣ ਕਰਕੇ ਕੋਈ ਨੀਚੋਂ ਨਿਕਲੇਗਾ ਤਾਂ ਉਹਦੇ ਉੱਪਰ ਟਾਹਣਾ ਟੁੱਟ ਕੇ ਗਿਰ ਸਕਦਾ। ਕਿ ਇਹ ਬਹੁਤ ਮਾੜੀ ਹਰਕਤ ਕਰੀ ਕਿਸੇ ਨੇ। ਤੋ ਸੋ ਵੀ ਆ ਤੇ ਫਾਇਰ ਬ੍ਰਿਗੇਡ ਕੋਸ਼ਿਸ਼ ਕਰ ਰਹੀ ਅੱਗ ਬੁਝਾਉਣ ਦੀ। ਤੇ ਮੈਂ ਤਾਂ ਇਹੀ ਕਹਾਂਗਾ ਕਿ ਇੱਦਾਂ ਦੀ ਗਲਤੀਆਂ ਨਾ ਕਰੋ ਕਿ ਜਿਹੜੀਆਂ ਨਸ਼ੇਬਾਜ਼ ਬੰਦੇ ਹੈਗੇ ਆ। ਮੈਂ ਤਾਂ ਕਾਨੂੰਨ ਨੂੰ, ਪੁਲਿਸ ਨੂੰ ਵੀ ਕਹਾਂਗਾ ਕਿ ਇਹ ਪਾਰਕ ਦੇ ਵਿੱਚ ਕਾਨੂੰਨ ਬਣਾਇਆ ਜਾਵੇ, ਕੋਈ ਇਸ ਪਾਰਕ ਦੇ ਵਿੱਚ ਕੋਈ ਵੀ ਆ ਕੇ ਸਿਗਰਟ, ਕੋਈ ਵੀ ਨਸ਼ਾ ਪੱਤਾ ਨਾ ਕਰੇ, ਕੋਈ ਕਰਦਾ ਤੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।